ਮੰਮੀ ਜੀ, ਰਾਧਿਕਾ ਦੀਦੀ ਨੂੰ ਫੋਨ ਕਰ ਦਿੰਦੇ ਕਿ ਸਵੇਰੇ ਜਲਦੀ ਆਣ ਕੇ ਨਾ ਇਹਨਾਂ ਨੂੰ ਰੱਖੜੀ ਬੰਨ੍ਹ ਦੇਣ, ਕਿਉਂਕਿ ਤੁਹਾਨੂੰ ਪਤਾ ਹੀ ਆ, ਮੇਰੇ ਭਰਾ ਦਾ ਨਵਾਂ ਨਵਾਂ ਵਿਆਹ ਹੋਇਆ ਤੇ ਮੇਰੀ ਭਰਜਾਈ ਆਊਟ ਆਫ ਸਟੇਸ਼ਨ ਆ ਤੇ ਭਰਾ ਨੇ ਉੱਥੇ ਵੀ ਜਾਣਾ।
ਹਾਂ, ਮੈਂ ਕਰਦੀ ਹਾਂ ਹੁਣੇ ਰਾਧਿਕਾ ਨੂੰ।
ਉਹ ਮੈਂ ਨਾ ਰੱਖੜੀ ਵਾਲੇ ਦਿਨ ਕਾਹਲੀ ਨਹੀਂ ਕਰਦੀ ਹੁੰਦੀ, ਸਵੇਰੇ ਆਰਾਮ ਨਾਲ ਤਿਆਰ ਹੋ ਕੇ ਜਾਂਦੀ ਆ ਮੰਮੀ ਵੱਲ ਤੇ ਸਾਰਾ ਦਿਨ ਰਹਿੰਦੀ ਆ, ਰੱਖੜੀ ਬੰਨ੍ਹ ਕੇ ਖਾਈਦਾ ਪੀਵੀਦਾ, ਇੰਜੋਏ ਕਰੀਦਾ। ਇੱਕ ਮਿੰਟ ਰੁਕੀ, ਮੰਮੀ ਦਾ ਫੋਨ ਆ ਰਿਹਾ, ਇੱਕ ਮਿੰਟ ਬਾਅਦ ਚ ਕਰਦੀ ਆ। ਹੈਲੋ, ਹਾਂਜੀ ਮੰਮੀ।
ਰਾਧਿਕਾ, ਮੈਂ ਕਹਿੰਦੀ ਸੀ ਤੂੰ ਆਪਣੇ ਭਰਾ ਦੇ ਆ ਕੇ ਸਾਜਰੇ ਰੱਖੜੀ ਬੰਨ੍ਹ ਜਾਂਦੀ, ਫਿਰ ਤੇਰੀ ਭਰਜਾਈ ਨੇ ਵੀ ਜਾਣਾ, ਕਿਉਂਕਿ ਉਹਦੇ ਭਰਾ ਦਾ ਤਾਂ ਨਵਾਂ ਨਵਾਂ ਵਿਆਹ ਹੋਇਆ।
ਉਹ ਨਹੀਂ ਨਹੀਂ ਮੰਮੀ, ਮੈਂ ਸਾਜਰੇ ਨਹੀਂ ਆ ਸਕਦੀ। ਉਹ ਤੁਹਾਡੀ ਨੂੰਹ ਦਾ ਤਾਂ ਹਰ ਸਾਲ ਦਾ ਡਰਾਮਾ ਆ ਵੀ ਕਦੇ ਮੈਂ 2 ਦਿਨ ਪਹਿਲਾਂ ਜਾਣਾ ਹੈ ਤੇ ਕਦੇ ਮੈਂ ਜਲਦੀ ਜਾਣਾ ਹੈ।
ਉਹ ਹੈ ਕਮਲੀ, ਤੈਨੂੰ ਵੀ ਤਾਂ ਪਤਾ ਵੀ ਤੇਰੀ ਭਰਜਾਈ ਦੇ ਭਰਾ ਦਾ ਨਵਾਂ ਨਵਾਂ ਵਿਆਹ ਹੋਇਆ ਤੇ ਉਹਨੇ ਵੀ ਤਾਂ ਆਪਣੇ ਭਰਾ ਨੂੰ ਰੱਖੜੀ ਬੰਨ੍ਹਣੀ ਹੁੰਦੀ ਹੈ। ਤੇ ਮੇਰੀ ਨੂੰਹ ਹਰ ਵਾਰ ਐਡਜਸਟ ਕਰਦੀ ਹੈ, ਜੇ ਇਸ ਵਾਰ ਮੇਰੀ ਧੀ ਐਡਜਸਟ ਕਰ ਲੂਗੀ ਫੇਰ ਕੀ ਹੋਇਆ?
ਆਜ਼ਾਦੀ ਆਪਦੀ ਨੂੰਹ ਤੁਸੀਂ ਵਿਆਹ ਕੇ ਲੈ ਕੇ ਆਏ ਹੋ ਨਾ, ਉਦਾਂ ਨਾ ਤੁਸੀਂ ਜ਼ਿਆਦਾ ਹੀ ਇਹਦਾ ਪੱਖ ਲੈਣ ਲੱਗ ਗਏ ਹੋ। ਮੈਨੂੰ ਲੱਗਦਾ ਹੁਣ ਤੁਹਾਡਾ ਤੁਹਾਡੀ ਧੀ ਨਾਲ ਜ਼ਿਆਦਾ ਮੋਹ ਨਹੀਂ ਰਿਹਾ।
ਤੇ ਰਾਧਿਕਾ ਬੇਟਾ, ਸਾਲ ਵਿੱਚ ਤੂੰ ਆਣਾ 2 ਦਿਨ ਤੇ ਮੈਂ ਤੇਰੀ ਭਰਜਾਈ ਦੇ ਨਾਲ ਰਹਿਣਾ ਪੂਰਾ ਸਾਲ, ਤੇ ਮੈਂ ਤਾਂ ਹੁਣ ਤੇਰੀ ਭਰਜਾਈ ਦਾ ਪੱਖ ਪੂਰੂੰਗੀ ਨਾ। ਉਹ ਜਿੰਨਾ ਪਿਆਰ ਮੈਂ ਤੈਨੂੰ ਕਰਦੀ ਆ ਨਾ, ਓਨਾ ਹੀ ਪਿਆਰ ਮੈਂ ਆਪਣੀ ਨੂੰਹ ਨੂੰ ਵੀ ਕਰਦੀ ਆ। ਜੇ ਤੂੰ ਬਗਾਨੇ ਘਰ ਵਿਆਹ ਕੇ ਗਈ ਆ ਤੇ ਮੈਂ ਵੀ ਬਗਾਨੀ ਲੈ ਕੇ ਆਈ ਆ, ਤੇ ਉਹਦਾ ਖਿਆਲ ਜੇ ਮੈਂ ਨਹੀਂ ਰੱਖੂੰਗੀ ਤੇ ਹੋਰ ਕੌਣ ਰੱਖੂਗਾ? ਮੇਰੀ ਗੱਲ ਸੁਣ ਲੈ ਧਿਆਨ ਨਾਲ, ਹਰ ਵਾਰ ਨਾ ਮੇਰੀ ਨੂੰਹ ਨੇ ਐਡਜਸਟ ਨਹੀਂ ਕਰਨਾ, ਇਸ ਵਾਰ ਤੈਨੂੰ ਹੀ ਕਰਨਾ ਪੈਣਾ। ਤੇ ਟਾਈਮ ਸਿਰ ਆ ਕੇ ਨਾ ਆਪਣੇ ਭਰਾ ਨੂੰ ਰੱਖੜੀ ਬੰਨ੍ਹ ਜਾ।
ਮੰਮੀ, ਜਿੰਨਾ ਘਰਾਂ ਦੇ ਵਿੱਚ ਸੱਸ ਨੂੰਹ ਨੂੰ ਨੂੰਹ ਦੀ ਜਗ੍ਹਾ ਤੇ ਤੇ ਧੀ ਨੂੰ ਧੀ ਦੀ ਜਗ੍ਹਾ ਤੇ ਰੱਖੇ ਨਾ, ਉਹਨਾਂ ਘਰਾਂ ਦੇ ਵਿੱਚ ਕਦੇ ਕਲੇਸ਼ ਨਹੀਂ ਹੋ ਸਕਦਾ।